ਨਿਯਮਾਂ ਦੀ ਗੱਲ ਕਰੀਏ, ਕਿਉਂਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪੁਲਿਸ ਨੇ ਇੱਕ ਨਵਾਂ ਡਰੈਸ ਕੋਡ ਜਿਹੜਾ ਆ, ਖਾਸ ਤੌਰ ਤੇ ਆਟੋ ਰਿਕਸ਼ਾ ਡਰਾਈਵਰ ਦੇ ਵਾਸਤੇ ਨਵਾਂ ਡਰੈਸ ਕੋਡ ਲਾਗੂ ਕਰ ਦਿੱਤਾ ਹੈ ਜਾਂ ਲਾਗੂ ਕਰਨ ਦੀ ਸੋਚ ਰਹੇ ਨੇ। ਇਸ ਬਾਬਤ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਜਸਪਾਲ, ਇਸ ਮੁਤਾਬਕ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਸੀਗੀ, ਜੋ ਐਸਪੀ ਸਾਹਿਬ ਹੈਗੇ ਨੇ, ADCP ਟ੍ਰੈਫਿਕ, ਉਹਨਾਂ ਦੀ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸੀਗੀ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਵੀ ਆਟੋ ਰਿਕਸ਼ਾ ਚਾਲਕ ਹੈਗੇ ਨੇ, ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਿਹੜਾ ਉਹਨਾਂ ਨੂੰ ਲਾਗੂ ਕੀਤਾ ਜਾਏਗਾ। ਅਗਰ ਕੋਈ ਡਰੈਸ ਕੋਡ ਦੇ ਵਿੱਚ ਨਹੀਂ ਜਾਂਦਾ, ਅਗਰ ਕੋਈ ਡਰੈਸ ਕੋਡ ਪਾ ਕੇ ਆਟੋ ਨਹੀਂ ਚਲਾਉਂਦਾ, ਤਾਂ ਉਸ ਦਾ ਵੀ ਜਿਹੜਾ ਪਰਚਾ ਕੱਟਿਆ ਜਾਏਗਾ, ਉਸ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਏਗੀ, ਚਲਾਨ ਵੀ ਕੱਟਿਆ ਜਾਏਗਾ। ਤਾਂ ਕਿਉਂਕਿ ਅਕਸਰ ਗੁਰੂ ਨਗਰੀ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ, ਜਿਹੜੇ ਈ ਰਿਕਸ਼ਾ ਵਾਲੇ ਹੈਗੇ ਨੇ, ਉਹ ਨਿੱਕਰ ਜਾਂ ਟੀ-ਸ਼ਰਟਸ ਪਾ ਕੇ ਅਕਸਰ ਇਹ ਦਿਖਾਈ ਦਿੰਦੇ ਸਨ, ਕਿਉਂਕਿ ਇੱਕ ਪ੍ਰਭਾਵ ਬੜਾ ਗਲਤ ਪੈਂਦਾ ਜਸਪਾਲ, ਜੋ ਸੰਗਤ ਆਉਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਦਿੱਖ ਦੇਖ ਕੇ ਤਾਂ ਇਹ ਵੀ ਇੱਕ ਕਿਤੇ ਨਾ ਕਿਤੇ ਹਿਰਦੇ ਜਿਹੜੇ ਸੰਗਤ ਦੇ ਵਲੂੰਧਰੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਵੇਖ ਕੇ ਤਾਂ ਉੱਥੇ ਹੀ ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਾਰੀ ਕੀਤਾ ਜਾਏਗਾ, ਜਿਸ ਦੇ ਨਾਲ ਗੁਰੂ ਨਗਰੀ ਦੀ ਤਸਵੀਰ ਜਿਹੜੀ ਆ ਵੱਖਰੀ ਜਿਹੜੀ ਦਿੱਖ ਸਾਹਮਣੇ ਆਏਗੀ।
ਨਿਯਮਾਂ ਦੀ ਗੱਲ ਕਰੀਏ, ਕਿਉਂਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪੁਲਿਸ ਨੇ ਇੱਕ ਨਵਾਂ ਡਰੈਸ ਕੋਡ ਜਿਹੜਾ ਆ, ਖਾਸ ਤੌਰ ਤੇ ਆਟੋ ਰਿਕਸ਼ਾ ਡਰਾਈਵਰ ਦੇ ਵਾਸਤੇ ਨਵਾਂ ਡਰੈਸ ਕੋਡ ਲਾਗੂ ਕਰ ਦਿੱਤਾ ਹੈ ਜਾਂ ਲਾਗੂ ਕਰਨ ਦੀ ਸੋਚ ਰਹੇ ਨੇ। ਇਸ ਬਾਬਤ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਜਸਪਾਲ, ਇਸ ਮੁਤਾਬਕ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਸੀਗੀ, ਜੋ ਐਸਪੀ ਸਾਹਿਬ ਹੈਗੇ ਨੇ, ADCP ਟ੍ਰੈਫਿਕ, ਉਹਨਾਂ ਦੀ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸੀਗੀ, ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਵੀ ਆਟੋ ਰਿਕਸ਼ਾ ਚਾਲਕ ਹੈਗੇ ਨੇ, ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਿਹੜਾ ਉਹਨਾਂ ਨੂੰ ਲਾਗੂ ਕੀਤਾ ਜਾਏਗਾ। ਅਗਰ ਕੋਈ ਡਰੈਸ ਕੋਡ ਦੇ ਵਿੱਚ ਨਹੀਂ ਜਾਂਦਾ, ਅਗਰ ਕੋਈ ਡਰੈਸ ਕੋਡ ਪਾ ਕੇ ਆਟੋ ਨਹੀਂ ਚਲਾਉਂਦਾ, ਤਾਂ ਉਸ ਦਾ ਵੀ ਜਿਹੜਾ ਪਰਚਾ ਕੱਟਿਆ ਜਾਏਗਾ, ਉਸ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਏਗੀ, ਚਲਾਨ ਵੀ ਕੱਟਿਆ ਜਾਏਗਾ। ਤਾਂ ਕਿਉਂਕਿ ਅਕਸਰ ਗੁਰੂ ਨਗਰੀ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ, ਜਿਹੜੇ ਈ ਰਿਕਸ਼ਾ ਵਾਲੇ ਹੈਗੇ ਨੇ, ਉਹ ਨਿੱਕਰ ਜਾਂ ਟੀ-ਸ਼ਰਟਸ ਪਾ ਕੇ ਅਕਸਰ ਇਹ ਦਿਖਾਈ ਦਿੰਦੇ ਸਨ, ਕਿਉਂਕਿ ਇੱਕ ਪ੍ਰਭਾਵ ਬੜਾ ਗਲਤ ਪੈਂਦਾ ਜਸਪਾਲ, ਜੋ ਸੰਗਤ ਆਉਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਦਿੱਖ ਦੇਖ ਕੇ ਤਾਂ ਇਹ ਵੀ ਇੱਕ ਕਿਤੇ ਨਾ ਕਿਤੇ ਹਿਰਦੇ ਜਿਹੜੇ ਸੰਗਤ ਦੇ ਵਲੂੰਧਰੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਵੇਖ ਕੇ ਤਾਂ ਉੱਥੇ ਹੀ ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਾਰੀ ਕੀਤਾ ਜਾਏਗਾ, ਜਿਸ ਦੇ ਨਾਲ ਗੁਰੂ ਨਗਰੀ ਦੀ ਤਸਵੀਰ ਜਿਹੜੀ ਆ ਵੱਖਰੀ ਜਿਹੜੀ ਦਿੱਖ ਸਾਹਮਣੇ ਆਏਗੀ।
ਨਿਯਮਾਂ ਦੀ ਗੱਲ ਕਰੀਏ, ਕਿਉਂਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਪੁਲਿਸ ਨੇ ਇੱਕ ਨਵਾਂ ਡਰੈਸ ਕੋਡ ਜਿਹੜਾ ਆ, ਖਾਸ ਤੌਰ ਤੇ ਆਟੋ ਰਿਕਸ਼ਾ ਡਰਾਈਵਰ ਦੇ ਵਾਸਤੇ ਨਵਾਂ ਡਰੈਸ ਕੋਡ ਲਾਗੂ ਕਰ ਦਿੱਤਾ ਹੈ ਜਾਂ ਲਾਗੂ ਕਰਨ ਦੀ ਸੋਚ ਰਹੇ ਨੇ। ਇਸ ਬਾਬਤ ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਜਸਪਾਲ, ਇਸ ਮੁਤਾਬਕ ਸਾਡੇ ਨਾਲ ਜਿਹੜੀ ਗੱਲਬਾਤ ਹੋਈ ਸੀਗੀ, ਜੋ ਐਸਪੀ ਸਾਹਿਬ ਹੈਗੇ ਨੇ, ADCP ਟ੍ਰੈਫਿਕ, ਉਹਨਾਂ ਦੀ ਜਿਹੜੀ ਸਾਡੇ ਨਾਲ ਗੱਲਬਾਤ ਹੋਈ ਸੀਗੀ ਤਾਂ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੇ ਵੀ ਆਟੋ ਰਿਕਸ਼ਾ ਚਾਲਕ ਹੈਗੇ ਨੇ, ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਿਹੜਾ ਉਹਨਾਂ ਨੂੰ ਲਾਗੂ ਕੀਤਾ ਜਾਏਗਾ। ਅਗਰ ਕੋਈ ਡਰੈਸ ਕੋਡ ਦੇ ਵਿੱਚ ਨਹੀਂ ਜਾਂਦਾ, ਅਗਰ ਕੋਈ ਡਰੈਸ ਕੋਡ ਪਾ ਕੇ ਆਟੋ ਨਹੀਂ ਚਲਾਉਂਦਾ, ਤਾਂ ਉਸ ਦਾ ਵੀ ਜਿਹੜਾ ਪਰਚਾ ਕੱਟਿਆ ਜਾਏਗਾ, ਉਸ ਤੇ ਵੀ ਜਿਹੜੀ ਕਾਰਵਾਈ ਕੀਤੀ ਜਾਏਗੀ, ਚਲਾਨ ਵੀ ਕੱਟਿਆ ਜਾਏਗਾ। ਤਾਂ ਕਿਉਂਕਿ ਅਕਸਰ ਗੁਰੂ ਨਗਰੀ ਦੇ ਵਿੱਚ ਵੇਖਣ ਨੂੰ ਮਿਲਦਾ ਸੀਗਾ, ਜਿਹੜੇ ਈ ਰਿਕਸ਼ਾ ਵਾਲੇ ਹੈਗੇ ਨੇ ਉਹ ਨਿੱਕਰ ਜਾਂ ਟੀ-ਸ਼ਰਟਸ ਪਾ ਕੇ ਅਕਸਰ ਇਹ ਦਿਖਾਈ ਦਿੰਦੇ ਸਨ, ਕਿਉਂਕਿ ਇੱਕ ਪ੍ਰਭਾਵ ਬੜਾ ਗਲਤ ਪੈਂਦਾ ਜਸਪਾਲ, ਜੋ ਸੰਗਤ ਆਉਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜੀ ਦਿੱਖ ਦੇਖ ਕੇ ਤਾਂ ਇਹ ਵੀ ਇੱਕ ਕਿਤੇ ਨਾ ਕਿਤੇ ਹਿਰਦੇ ਜਿਹੜਾ ਸੰਗਤ ਦੇ ਵਲੂੰਧਰੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹੋ ਜਿਹੇ ਹਾਲਾਤ ਵੇਖ ਕੇ ਤਾਂ ਉੱਥੇ ਹੀ ਉਹਨਾਂ ਦੇ ਉੱਤੇ ਹੁਣ ਡਰੈਸ ਕੋਡ ਜਾਰੀ ਕੀਤਾ ਜਾਏਗਾ, ਜਿਸ ਦੇ ਨਾਲ ਗੁਰੂ ਨਗਰੀ ਦੀ ਤਸਵੀਰ ਜਿਹੜੀ ਆ ਵੱਖਰੀ ਜਿਹੜੀ ਦਿੱਖ ਸਾਹਮਣੇ ਆਏਗੀ।